ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਇਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं बैठ।
ਮੈਨੂੰ ਵੀ ਦੋ ਪੇਪਰ ਮਾਮਾ।
ਤੇਰਾ ਰੇ ਬੇਟੇ। ਤੱਤਾ ਬਹੁਤ ਆ ਬੇਟੇ।
ਭੈਣ ਦਿਆ ਗਰਾਵਾ, ਬੁਰਕੀ ਭਰ ਕੇ ਸਾਡੇ ਵੱਲ ਕੀ ਦੇਖਦਾ? ਚੱਪ ਚੱਪ ਭੈਣ ਦਾ ਖਸਮ।
ਓਹੋ, ਨੂਣ ਕੀ ਜ਼ਿਆਦਾ, ਮਿਰਚ ਵੀ ਜ਼ਿਆਦੇ ਆ। ਹਾਂ।
ਖੰਡ ਪਵਾ ਲੈਣੀ ਸੀ ਸਮੋਸਿਆਂ 'ਚ, ਡੰਗਰਾਂ ਦਾ ਲਾਣਾ। ਯਾਰ ਇਹਨਾਂ ਨੂੰ ਕੁਝ ਕਿਹਾ ਨਾ ਕਰੋ, ਸਿੱਧਾ ਗਾਲਾਂ ਕੱਢ ਕੇ ਜਾਓ।
ਪਤਾ ਨਹੀਂ ਤੱਤਾ ਤਾਂ ਲੱਗਦਾ।
ਮਸਾਲੇ ਬੋਲੀ ਪਾ ਰੱਖੇ ਪਤੰਦਰਾਂ ਨੇ।
ਕੁੱਤੇ ਵੀ ਸਹੀ ਖਾਂਦੇ ਆ ਜਿਹੜੇ ਕੁੱਤੇ ਆ। ਸਾਰਾ ਦਿਨ ਖਾਣ ਤੋਂ ਬਿਨਾਂ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ। ਕੀ ਇਹ ਮਿਰਚਾਂ ਦੀ ਪ੍ਰਮੋਸ਼ਨ ਹੀ ਜਾਂ ਸਮੋਸਿਆਂ ਦੀ? ਤੂੰ ਤਾਂ ਯਾਰ ਬੰਦੇ ਵਰਗਾ ਬੰਦਾ ਵੀ ਨਹੀਂ ਲੱਗਦਾ।
ਅਸੀਂ ਬਣਾਏ ਆ ਕੜੀ ਚੌਲ ਤੇ ਕੜਾਹੀ 'ਚ ਹੀ ਖਾਈ ਜਾਂਦੇ ਆ।
ਕੜਾਈ ਵਿੱਚ ਖਾਣ ਦੀ ਕੀ ਲੋੜ ਆ, ਪਸ਼ੂਆਂ ਦੀ ਖੁਰਲੀ 'ਚ ਖਾ ਲਓ। ਖੁਰਲੀ 'ਚ ਪਾ ਲੈਂਦੇ ਕੁੜੀ ਆਵੇ ਉਹ।
ਨੂਰ ਨੇ ਐ ਕਰੋ, ਕੋਲੇ ਵਾਲੇ ਲਿਆ ਦੋ ਤੇ ਵੀਰੇ ਨੂੰ ਤੜਕਾ ਹੋਰ ਲਾ ਦਿੰਦੀ।
ਵਿਹੜੇ ਵਾਲੇ ਝੜਮ ਇਕੱਠੇ ਹੋਏ ਆ, ਪਸ਼ੂਆਂ ਦਾ ਟੱਬਰ।
ਚਲੋ ਚੱਕ ਲਿਆਓ।
ਕਿਹੜੀ ਲਾਹਨਤ ਪਾਵਾਂ ਤੁਹਾਨੂੰ? ਕੜਾਈ ਨਾਲ ਨਹੀਂ ਕੁਛ ਬਹਾਨਾ, ਬੱਠਲ ਪਾਓ ਇਹਨਾਂ ਨੂੰ।
कैसे न हो रामू जी, हमने इस साल को बोलते हैं कि तीन कप चाय ले आई
ਰਾਮੂ ਨੇ ਵੱਢ ਦੇਣਾ ਤੈਨੂੰ ਦਾਤੀ ਨਾਲ। ਰਾਮੂ ਹੁਣਾਂ ਤੋਂ ਸਿਰ ਤੋਂ ਟੋਕਰੇ ਨਾ ਖਾ ਲਈ। ਸਾਲਾ ਭਈਏ ਭਜਾਉਣ ਵਾਲੀ ਰੈਲੀ 'ਚ ਪਹਿਲੇ ਨੰਬਰ ਤੇ ਹੁੰਦਾ।
कि तीन कप चाय ले आई वा। बीबी बोल रही चाय बनाती हमने। दस कप
ਰਾਮੂ ਨੇ ਤੇਰੀ ਛਾਤੀ 'ਚ ਕਹੀ ਮਾਰਨੀ ਤੇਰੇ। ਰਾਮੂ ਨੇ ਟੋਆ ਪੱਟ ਕੇ ਤੈਨੂੰ ਦੱਬ ਦੇਣਾ ਵਾ।
दस कप आ रहे हैं रामू जी, जरा तेज तेज चलाए।
ਰਾਮੂ ਇੱਕ ਇੱਟ ਇਹਦੇ ਮਾਰ। ਠੇਕੇਦਾਰ ਬਣਿਆ ਫਿਰਦਾ ਆਪ, ਦੇਖੀ ਡੰਗ ਨਾ ਖਾ ਲਈ।
ਉਸਤਾਦ, ਦ- ਜਦੋਂ ਅਠਾਸੀ ਵਾਲਾ ਪਾਣੀ ਨਹੀਂ ਆ, ਜਰਮਨ ਅਠਾਸੀ ਦਾ ਸੀ।
ਹਾਂਜੀ ਹਾਂਜੀ।
ਉਦੋਂ ਦਾ।
ਫਿਰ ਬਾਈ ਦੇ ਸੁਰਾਂ 'ਚ ਪਾਣੀ ਪੈ ਗਿਆ ਸੀ, ਪਾਣੀ ਨੱਕ ਵਿੱਚ ਵੜ ਗਿਆ ਸੀ ਲੱਗਦਾ। ਅਠਾਸੀ ਵਾਲੇ ਪਾਣੀ ਵਿੱਚ ਤੁਸੀਂ ਦੋਨੇ ਰੁੜ ਕਿਉਂ ਨਹੀਂ ਗਏ?
ਆਪਣਾ ਛੋਟੇ ਹੁੰਦਿਆਂ ਤੋਂ ਵੀ ਸਿੰਗਿੰਗ ਸਿੱਖਦਾ ਰਿਹਾ ਮੈਂ ਅਠਾਸੀ ਚ ਉੱਨੀ ਉੱਨੀ।
ਆਰਨੇਟ ਤੋਂ ਸਾਲਾ ਸਾਲ ਹੀ ਛੋਟਾ ਵਾ ਹਰਾਮਜ਼ਾਦਾ, ਸੁਰਾਂ ਦਾ ਬਾਦਸ਼ਾਹ ਸੋਨੂ ਸੀਤੋ ਵਾਲਾ।
ਲੋਕ ਨਾ ਤੁਹਾਨੂੰ ਪੁੱਛਣਾ ਚਾਹੁੰਦੇ, ਤੁਹਾਡੀ ਖੁਰਾਕ ਕੀ ਹੈ?
ਉਸਤਾਦ, ਮੈਂ ਜਦੋਂ ਜਦੋਂ ਦਾ
ਦੋਵੇਂ ਮਾਂ ਬੋਲੀ ਦੇ ਗੁਨਾਹਗਾਰ, ਜੀਭ ਵਾਲੀ ਗੋਲੀ ਦਾ ਅਸਰ ਆ ਲੱਗਦਾ।
ਵਾਹਿਗੁਰੂ ਵਾਹਿਗੁਰੂ। ਕੱਢ ਬਾਹਰ, ਬਾਹਰ ਕੱਢ ਦੇ, ਕੱਢ ਦੇ।
ਬਾਈ ਵਿਕਸ ਵਾਲੀ ਗੋਲੀ ਖਾ। ਗੋਲੀ ਗੱਪਾ ਜ਼ਿਆਦਾ ਖਾਦਾ ਲੱਗਦਾ ਬਾਈ ਨੇ।
ਘਰ ਨਾ ਵੜ ਜੇ। ਗੁੱਡ ਗੁੱਡ ਗੁੱਡ। ਪੈ ਇਹਨੂੰ ਇਹਨੂੰ ਸੜਕ ਨੂੰ ਕੱਢ, ਸੜਕ ਨੂੰ, ਸੜਕ ਨੂੰ।
ਇੱਕ ਰਗਾਂ ਵਿੱਚ ਹੀ ਬੋਲਦਾ ਬਾਈ। ਭਰਾ ਨੇ ਰਗਾਂ ਹੀ ਬਲੌਕ ਕੀਤੀਆਂ ਪਈਆਂ ਨੇ। ਕੋਸੇ ਪਾਣੀ ਵਿੱਚ ਲੂਣ ਪਾ ਕੇ ਗਰਾਰੇ ਕਰ ਬਾਈ, ਫਰਕ ਪੈ ਜੂ।
ਕਿਆ ਮਾਰਦੇ ਉਹ ਮਾਮਾ, ਨੁਕਸਾਨ ਕਰੂਗਾ ਨਿਆਣੇ ਦਾ। ਮਾਰਦੇ, ਚੜਕਾ ਦੇ। ਕੀ ਕਹਿੰਦੇ?
ਅੱਜ ਮਾਫੀ ਦੇ ਦੇ ਬਾਈ ਇਹਨੂੰ। ਇਹ ਤਾਂ ਬਾਬਾ ਹੀ ਆ ਬਾਬਾ। ਇੱਕ ਪਾਸੇ ਦੇਵੀ ਨਾ ਕਹੀ ਜਾਂਦਾ, ਦੂਜੇ ਪਾਸੇ ਕਹਿੰਦਾ ਮਾਰਦੇ ਮਾਰਦੇ। ਸਿਆਣਾ ਬਣ ਕਾਕਾ, ਵਿਆਹ ਹੋ ਗਿਆ ਹੁਣ ਤੇਰਾ। ਹਰਾਮਜ਼ਾਦੇ ਵਿਆਹ ਕਰਾ ਕੇ ਵੀ ਨਹੀਂ ਟਲਦੇ। ਕੋਈ ਗੱਲ ਨਹੀਂ, ਥੋੜੇ ਕੁ ਦਿਨ ਰਹਿ ਗਏ, ਏਦਾਂ ਤੁਰਨ ਲਾ ਦੂ ਘਰ ਵਾਲੀ। ਰੁਕ ਜਾ, ਐਦਾਂ ਵੀ ਨਹੀਂ ਤੁਰਿਆ ਜਾਣਾ ਬਾਅਦ ਚ। ਦੰਦ ਕੱਢਦਾ ਹੁਣ ਹਰਾਮਜ਼ਾਦਾ। ਕੋਈ ਨਾ, ਇਹਦਾ ਸੁਪਨਾ ਘਰ ਵਾਲੀ ਪੂਰਾ ਕਰੂਗੀ।
ਇਸੇ ਕਰਕੇ ਖੁੱਲੀ ਨਿੱਕਰ ਪਾਉਣੀ ਪੈਂਦੀ ਆ।
ਸਾਨੂੰ ਤਾਂ ਦਿਖਾ ਦੇ ਖੁੱਲੀ ਨਿੱਕਰ। ਹਾਏ ਜ਼ਾਲਮਾ, ਕੀ ਲਿਖਤਾ ਈ ਓ, ਵੈਰੀ ਪੇਨਫੁਲ Song।
ਤੂੰ ਕੀ ਜਾਣੇ ਮੰਡੀ ਚ ਦਿਹਾੜੀ ਲਾਉਣੀ ਪੈਂਦੀ ਆ ਸਾਨੂੰ।
ਹਾਏ, ਇਹਨੇ ਕਿੱਥੋਂ ਲਿਆਉਂਦਾ ਇਹ Song ਯਾਰ? ਕੀ ਮਜਬੂਰੀ ਹੋਊਗੀ ਯਾਰ ਬਾਈ ਦੀ? ਜਿਹੜੇ ਤੇਰੇ ਲੱਛਣ ਆ, ਮੰਡੀ 'ਚ ਦਿਹਾੜੀ ਵੀ ਨਹੀਂ ਮਿਲਣੀ ਲੱਗਦਾ ਤੈਨੂੰ।
ਪੈਰੀ ਟੱਲੀ ਵਾਂਗ ਖੜਕਾਵਾਂ, ਪੁੱਠੇ ਪੈਰੀ ਕੁੜੇ ਪਜਾਵਾਂ, ਜੱਟੀਏ ਜਦ
ਇਹ ਕਰਦਾ ਗਾਣੇ ਦੀ ਪ੍ਰਸੰਗ ਸਹਿਤ ਵਿਆਖਿਆ। ਪੰਦਰਾਂ ਮਿੰਟ 'ਚ ਸੌ ਸਟੈਪ ਕਰ ਦਿੰਦਾ ਵਾਰਾ। ਪਤੰਦਰ ਜਮਾ ਭਮੱਕੜ ਹੀ ਲੱਗਦਾ।
ਮਿੱਤਰਾਂ ਦਾ ਚਾਰੇ ਪਾਸੇ ਨਾ ਚੱਲਦਾ ਹਾਏ ਮਿੱਤਰਾਂ ਦਾ।
ਵੇ ਦੱਸ ਕੀਦਾ
ਜਿਵੇਂ ਇਹ ਨਾ ਦਾ ਇਹਦੇ ਲੱਗਦਾ ਕੋਈ ਕੀੜਾ ਹੈਗਾ ਵਾ। ਇਸ ਨੂੰ ਦੋ ਮਰਲੇ ਚਾਹੀਦੇ ਇਕੱਲੇ ਨੱਚਣ ਲਈ।
ਟਾਈਮ ਟੂਮ ਦੀ ਕੀ ਗੱਲ ਕਰਦੀ, ਜੱਟ ਦੇ ਪੁੱਛੇ ਬਿਨਾ ਨਾ ਚੱਲੂਗਾ।
ਪੱਕਾ ਹੁਣ ਇੰਸਟਾਗ੍ਰਾਮ ਬੈਨ ਹੋ ਜਾਊਗਾ। ਕੁਲਦੀਪ ਮਾਣਕ ਦੇ ਦੋਤੇ ਦੇ ਜੇਠ ਦੇ ਮਾਮੇ ਦਾ ਮੁੰਡਾ। ਮੈਂ ਸੈੱਲ ਕੱਢ ਲੈਣੇ ਫਿਰ ਤੇਰੇ। ਫੈਨ ਆ ਬਾਈ ਤੇਰੇ, ਬਸ ਹੁਣ ਨਾ ਗਾਈ।
ਟਾਈਮ ਟੂਮ ਦੀ ਕੀ ਗੱਲ ਕਰਦੀ, ਜੱਟ ਦੇ ਪੁੱਛੇ ਬਿਨਾ ਨਾ ਚੱਲੂਗਾ।
ਤੁਰ ਜਾ ਤੁਰ ਜਾ, ਨਹੀਂ ਤਾਂ ਡੰਡਾ ਚੱਲੂਗਾ। ਬਸ ਕਰ ਜ਼ਾਲਮਾ ਹੁਣ। ਬਾਈ ਵਿੱਚ ਜੇ ਦੰਦੀ ਕਰ ਤੋਂ ਵੜਦਾ ਵਾਂ। ਰੱਬ ਤੇਰੀ ਆਤਮਾ ਨੂੰ ਸ਼ਾਂਤੀ ਦੇਵੇ।
ਤਾਰੇ ਹੋ ਕੇ ਪਰਦਾ ਦਿਸਦੇ ਨਾ ਸੱਜਣ ਪਿਆਰੇ, ਆਵੇ ਤੇਰੀ ਯਾਦ।
ਦੇਖੀ ਕਿਤੇ ਦੇਵ ਤੇਰਾ ਗਾਲਾਂ ਨਾ ਕੱਢਣ ਲੱਗ ਜੇ। ਆਹ ਐਨੀਵਰਸਰੀ ਵਾਲੇ ਕੇਕ ਵਾਲੀ ਨਹੀਂ ਲੱਗਦੀ, ਇੱਕ ਗ੍ਰਾਮ ਸੋਨਾ ਪਾ ਕੇ ਫੁਕਰੀ ਮਾਰੀ ਜਾਂਦੇ ਆ।
ਪਲ ਪਲ ਬਾਅਦ ਕੱਲਿਆਂ ਨੀ ਕੱਟਦੀਆਂ ਰਾਤਾਂ।
ਚਵਲ ਪੰਜਾਬ ਦੇ। ਭੋਰੀ ਜਾਓ, ਕਿਹੜਾ ਕੰਜਰ ਪੁੱਛਦਾ ਤੁਹਾਨੂੰ ਇਹ ਦਿਨਾਂ 'ਚ।
ਕੁਦਰਤ ਨੇ ਖੇਲ ਰਚਾਇਆ ਸੀ।
ਲਓ ਜੀ, ਹੁਣੇ ਹੁਣੇ ਪਤਾ ਲੱਗਿਆ ਕੁਦਰਤ ਹੀ ਸਾਡੇ ਖਿਲਾਫ ਆ। ਕੁਦਰਤ ਪਲਟ ਗਈ ਆ, ਅਸੀਂ ਕੁਦਰਤ ਅੱਗੇ ਹਾਰ ਗਏ ਬਾਈ।
ਜਦ ਆਪਣਾ ਮੇਲ ਕਰਾਇਆ ਸੀ।
ਵੀਰੇ, ਮੇਰੀ ਪਹਿਲਾਂ ਹੀ ਦਵਾਈ ਚੱਲਦੀ ਆ ਯਾਰ। ਕੁਦਰਤ ਨੇ ਖੇਲ ਰਚਾਇਆ, ਸਾਡਾ ਝੁੱਗਾ ਚੌੜ ਕਰਾਇਆ। ਲੱਕੀ, ਸਾਰਾ ਕੁਝ ਖਤਮ ਹੋ ਗਿਆ ਲੱਕੀ।
ਸੀ ਬਿਜਲੀ ਦਿਲ ਮੇਰੇ ਤੇ ਵਰ ਗਈ ਸੀ।
ਨਹੀਂ ਵੀਰ, ਬਿਜਲੀ ਸਾਡੇ ਤੇ ਵਰੀ ਆ। ਕੁਦਰਤ ਨੇ ਕਹਿਰ ਕਮਾਇਆ ਜਦੋਂ ਤੁਹਾਡਾ ਮੇਲ ਕਰਾਇਆ ਸੀ। ਕੁਦਰਤ ਐਦਾਂ ਕਿੱਦਾਂ ਕਰ ਸਕਦੀ ਆ ਯਾਰ?
ਤਰੱਕੀ ਦੇ ਮੱਥੇ 'ਚ ਝੰਡਾ ਗੱਡ ਕੇ ਨੀ ਉੱਤੇ ਨਹੀਂ ਹੋਇਆ ਥੱਲੇ ਕਿਸੇ ਦੇ ਵੀ ਲੱਗ ਕੇ। ਹੁਣ ਮੇਰਾ
ਚਾਹ ਵੀ ਨਹੀਂ ਪੀਣ ਦਿੰਦੇ ਪਤੰਦਰ। ਬਸ ਦੋ ਕਿਸ਼ਤਾਂ ਰਹਿ ਗਈਆਂ, ਫੋਨ ਵੇਚ ਦੇਣਾ। ਚਾਹ ਦੇ ਲੰਗਰ 'ਚ ਖੜਾ ਸੀ, ਹੁਣ ਚਾਹ ਨਹੀਂ ਲੰਘਦੀ।
ਹੁਣ ਮੇਰਾ ਚੰਗਾ ਆਇਆ ਕਹਿੰਦੇ ਪੈਰ ਛੱਡ ਗਿਆ ਨੀ, ਜਿਹੜੇ ਮਾੜੇ ਟਾਈਮ 'ਚ ਗਏ ਸੀ ਹੱਥ ਛੱਡ ਕੇ। ਉਹ ਲੰਕਾ ਨੀ
ਵੀਰੇ, ਤੈਨੂੰ ਵਧਾਈਆਂ ਤੇ ਸਾਨੂੰ ਦਵਾਈਆਂ। ਜੇ ਮਿਲ ਹੀ ਗਈ ਆ ਵੀਰ ਤਾਂ ਸਾਂਭ ਲੈ ਇਹਨੂੰ ਹੁਣ।
ਗਏ ਸੀ ਹੱਥ ਛੱਡ ਕੇ। ਉਹ ਲੰਕਾ ਨੀ ਉਹ ਢਾਈ ਭਾਵੇਂ ਪੇਤੀਆਂ ਹਰੇਕ ਦੇ ਨੀ, ਮੇਰੇ ਸਾਲੇ ਕਿੰਨੇ ਹੀ ਜੋ ਭਰੇ ਪਿਆ।
ਬਾਈ, ਅਸੀਂ ਤਾਂ ਨੈਟ ਪਵਾਉਂਦੇ ਹੀ ਰਹਿ ਗਏ। ਏ ਆਈ ਸਮਝ ਕੇ ਸਕਿੱਪ ਕਰ ਦੋ ਯਾਰ। ਬਾਲ ਤਾਂ ਇੱਕ ਤੇ ਦੀਵਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਨਾਲੇ ਇੱਕ ਹੋਰ ਗੱਲ, ਇਹ ਵੀਡੀਓ ਸਿਰਫ ਮਨੋਰੰਜਨ ਲਈ ਹੁੰਦੀ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ, ਇਸ ਲਈ ਇਸ ਵੀਡੀਓ ਨੂੰ ਮਨੋਰੰਜਨ ਵਿੱਚ ਹੀ ਲਿੱਤਾ ਜਾਵੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.